ਕਿੱਧਰ ਗਏ ਰਾਜ ਭਾਗ, ਕਿੱਧਰ ਗਿਆ ਪਦਾਰਥ, ਕਿੱਧਰ ਗਏ ਅਹੁਦੇ। ਆਓ ਸਾਧ ਸੰਗਤ ਇੱਕ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੋਏਗਾ, ਕਿਉਂਕਿ ਬਾਬਾ ਸਰਬਜੋਤ ਸਿੰਘ ਜੀ ਡਾਂਗੋਂ ਵਾਲੇ ਇਹ ਵੀ ਆਏ ਨੇ ਪਿਆਰ ਵਿੱਚ, ਇਹਨਾਂ ਨੇ ਹਾਜ਼ਰੀ ਲਾਉਣੀ ਹੈ। ਦਾਸਾਂ ਤੋਂ ਪਹਿਲਾਂ ਬੜੇ ਮਹਾਂਪੁਰਖ ਗੁਰਮੁਖਾਂ ਨੇ, ਜਥਿਆਂ ਨੇ ਹਾਜ਼ਰੀਆਂ ਲਾਈਆਂ ਨੇ ਤੇ ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਖਾਂ ਦੀ ਯਾਦ ਰੱਬ ਦੀ ਯਾਦ ਹੁੰਦੀ। ਕਿਸੇ ਇਟਲੀ ਦੇ ਵਿੱਚ ਰੋਮ ਦੇ ਬਾਦਸ਼ਾਹ ਨੂੰ ਕਿਸੇ ਨੇ ਦੱਸਿਆ ਬਈ ਜਿੰਨਾ ਚਿਰ ਸਬਰ ਤੇ ਸ਼ੁਕਰ ਨਹੀਂ ਧਾਰਨ ਕਰਦੇ, ਜਿਹੜਾ ਨਿਤਨੇਮ ਹੈ, ਜਿਹੜੀ ਬੰਦਗੀ ਹੈ, ਇਹ ਵੀ ਪ੍ਰਵਾਨ ਨਹੀਂ ਹੁੰਦੀ। ਉਹਨੇ ਬਹੁਤ ਯਤਨ ਕੀਤਾ ਵੀ ਸਬਰ ਸ਼ੁਕਰ ਕਿਹਨੂੰ ਕਹਿੰਦੇ ਨੇ। ਫੇਰ ਉਹਨੂੰ ਕਿਸੇ ਨੇ ਦੱਸਿਆ ਬਈ ਹਿੰਦੁਸਤਾਨ ਵਿੱਚ aurangzeb ਦੀ ਕੈਦ ਆ ਇੱਕ, ਉਹਦੇ ਵਿੱਚ ਇੱਕ ਸਰਮਦ ਫਕੀਰ ਆ, ਉਹ ਤੈਨੂੰ ਦੱਸੂ ਵੀ ਸਬਰ ਤੇ ਸ਼ੁਕਰ ਕਿਸ ਨੂੰ ਕਹਿੰਦੇ ਨੇ। ਉਹਨੇ ਆਪਣਾ ਵਕੀਲ ਭੇਜਿਆ ਹਿੰਦੁਸਤਾਨ। ਉਹ ਫਿਰ ਜਦੋਂ ਮਿਲਿਆ ਨਾ ਜੇਲ੍ਹ ਦੇ ਵਿੱਚ ਸਰਮਦ ਫਕੀਰ ਨੂੰ, ਸਰਮਦ ਫਕੀਰ ਕਹਿੰਦਾ ਵੀ ਤੇਰੇ ਜੇ ਜੋ ਤੂੰ ਸਵਾਲ ਲੈ ਕੇ ਆਇਆ ਨਾ ਵਿਦੇਸ਼ਾਂ ਚੋਂ, ਇਹਦਾ ਜਵਾਬ ਤੈਨੂੰ ਮਿਲ ਜੂਗਾ, ਸੇਵਾ ਦਾ ਮੌਕਾ ਦੇ ਦੇ ਫਕੀਰਾ ਤੂੰ। ਤੇ ਸਰਮਦ ਨੇ ਇਉਂ ਕਹਿ ਕੇ ਵੀ ਨਾ ਨਾ ਤੁਹਾਡੀ ਕੋਈ ਲੋੜ ਨਹੀਂ ਹੈ, ਕੋਈ ਲੋੜ ਨਹੀਂ ਹੈ ਤੁਹਾਡੀ, ਅਸੀਂ ਆਪਣੇ ਆਨੰਦ ਦਾ, ਸਾਨੂੰ ਕੋਈ ਦੁੱਖ ਹੀ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਤੇ ਉਹ ਜਿਹੜਾ ਵਕੀਲ ਸੀ ਰੋਮ ਦੇ ਵਿੱਚੋਂ ਆਇਆ, ਉਹ ਕਹਿੰਦਾ ਮੈਂ ਕੁਝ ਸਮਝਿਆ ਨਹੀਂ। ਐਨੇ ਨੂੰ ਜਿਹੜਾ ਇੱਕ ਪਿਆਲਾ ਇਹਨੂੰ ਪਾਣੀ ਦਾ ਮਿਲਦਾ ਸੀ ਹਰ ਰੋਜ਼ ਤੇ ਛਟਾਂਕ ਲੂਣ ਮਿਲਦਾ ਸੀ ਖਾਣ ਨੂੰ, ਤੇ ਸੌ ਕੋਰੜਾ ਇਹਦੀ ਪਿੱਠ ਤੇ ਵੱਜਦਾ ਸੀ ਸਰਮਦ ਦੇ ਰੋਜ਼। ਇਹਨੂੰ aurangzeb ਵੱਲੋਂ ਸਜ਼ਾ ਲਾਈ ਹੋਈ ਸੀ। ਪਾਣੀ ਦਾ ਪਿਆਲਾ ਵੀ ਆ ਗਿਆ, ਲੂਣ ਵੀ ਆ ਗਿਆ, ਉਹ ਵੀ ਛਕ ਲਿਆ, ਤੇ ਇਹਦੀ ਪਿੱਠ ਤੇ ਸੌ ਕੋਰੜਾ ਵੀ ਮਾਰ ਦਿੱਤਾ ਉਹਨਾਂ ਨੇ, ਪਿਆਦਿਆਂ ਨੇ aurangzeb ਦੇ। ਤੇ ਸਰਮਦ ਫਕੀਰ ਦੇ ਅੰਦਰ ਕੋਈ ਵੀ ਰੋਸ ਨਹੀਂ ਹੈ, ਕੋਈ ਵੀ ਕ੍ਰੋਧ ਨਹੀਂ ਹੈ, ਸਹਿਜ ਹੈ ਅੰਦਰ ਸਹਿਜ। ਤੇ ਉਹ ਜਿਹੜਾ ਵਕੀਲ ਸੀ ਉਹਨੂੰ ਫਿਰ ਸਮਦ ਨੇ ਕਿਹਾ ਬਈ ਜਾ ਕੇ ਆਪਣੇ ਬਾਦਸ਼ਾਹ ਨੂੰ ਕਹਿ ਦੇ ਬਈ ਜੇ ਰੱਬ ਦੇ ਰਾਹ ਤੇ ਤੁਰਨਾ ਨਾ, ਤੁਰਨਾ ਤਾਂ ਚਾਹੀਦਾ ਸਾਰਿਆਂ ਨੂੰ, ਆਪਾਂ ਕਿਹੜੇ ਕੰਮ ਲਈ ਦੁਨੀਆ ਵਿੱਚ ਆਏ ਆ ਭਾਈ।
ਆਪਾਂ ਕੀ ਕਰਨ ਆਏ ਆ? ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏ ਗੋ ਫੇਰਾ। ਆਪਾਂ ਕਿਸ ਕੰਮ ਲਈ ਆਏ ਆ ਦੁਨੀਆ 'ਚ? ਆਪਾਂ ਆਇਆ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸੇਵਾ ਕਰਨ ਦੇ ਲਈ ਤੇ ਭਗਤੀ ਕਰਨ ਲਈ ਦੁਨੀਆ 'ਚ ਆਪਾਂ ਆਏ ਆ ਭਾਈ। ਪਰ ਇਹ ਕਬੂਲ ਤਾਂ ਹੁੰਦੀ ਹੈ ਜੇ ਸਬਰ ਸ਼ੁਕਰ ਰੱਖਾਂਗੇ। ਸਬਰ ਸ਼ੁਕਰ ਕਿਸ ਨੂੰ ਕਹਿੰਦੇ ਆ ਭਾਈ? ਸਰਮਦ ਨੇ ਜਦੋਂ ਫਕੀਰ ਨੂੰ ਕਿਹਾ ਵੀ ਦੇਖ ਕਿੰਨੀਆਂ ਤਾਕਤਾਂ ਹੱਥ ਬੰਨੀ ਖੜੀਆਂ ਨੇ ਤੇ ਸੌ ਕੋਰੜਾ ਸਾਡੀ ਪਿੱਠ ਤੇ ਵੱਜਦਾ ਰੋਜ਼, ਸਾਡੇ ਅੰਦਰ ਗਲਾਨੀ ਨਹੀਂ ਹੈ, ਰੋਸ ਨਹੀਂ ਹੈ, ਅਸੀਂ ਭਾਣੇ 'ਚ ਭਾਣੇ 'ਚ ਪਰਮਾਤਮਾ ਦੇ ਭਾਣੇ 'ਚ। ਇੱਕ ਛਟਾਂਕ ਲੂਣ ਮਿਲਦਾ ਖਾਣ ਨੂੰ, ਇੱਕ ਪਿਆਲਾ ਪਾਣੀ ਦਾ, ਉਹ ਛਕ ਕੇ ਪਰਮਾਤਮਾ ਦਾ ਸ਼ੁਕਰ ਕਰੀਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਫਿਰ ਵਕੀਲ ਨੇ ਜਾ ਕੇ ਜਦੋਂ ਆਪਣੇ ਬਾਦਸ਼ਾਹ ਨੂੰ ਦੱਸਿਆ ਜਾ ਕੇ ਵੀ ਇੱਕ ਕੈਦੀ ਹੈ ਤਾਂ ਉਹ ਕੈਦੀ, ਪਰ ਹੈ ਸਾਰੀ ਦੁਨੀਆ ਦਾ ਸਮਰਾਟ ਆ ਉਹ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਇਸ ਕਰਕੇ ਫਿਰ ਉਹ ਰਾਜੇ ਨੇ ਵੀ ਸਬਰ ਤੇ ਸ਼ੁਕਰ ਧਾਰਨ ਕੀਤਾ। ਇਉਂ ਜਿਹੜੇ ਮਹਾਂਪੁਰਖ ਨੇ ਦੁਨੀਆ ਵਿੱਚ ਆਉਂਦੇ ਆ ਸਾਨੂੰ ਜਗਾਉਣ ਦੇ ਲਈ, ਚਾਹੇ ਉਹ ਆਪਣੇ ਤੇ ਬਹੁਤ ਕਸ਼ਟ ਵੀ ਸਹਾਰਨ, ਚਾਹੇ ਕਿੰਨੇ ਵੀ ਦੁੱਖਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪਵੇ, ਉਹ ਸਭ ਦੀ ਖੈਰ ਮੰਗਦੇ ਨੇ, ਸਭ ਦਾ ਭਲਾ ਮੰਗਦੇ ਨੇ। ਆਓ ਸਤਿਕਾਰਯੋਗ ਬੜੀ ਪਿਆਰੀ ਆਤਮਾ ਬਾਬਾ ਅਵਤਾਰ ਸਿੰਘ ਜੀ, ਤੇ ਜਿਨ੍ਹਾਂ ਨੇ ਸਮੇਂ ਸਮੇਂ ਦੇ ਨਾਲ ਅੰਮ੍ਰਿਤ ਸੰਚਾਰ ਕਰਾਉਣੇ, ਵੱਡੇ ਵੱਡੇ ਪ੍ਰੋਗਰਾਮ ਕਰਵਾਉਣੇ, ਕਿਸ ਲਈ? ਕਿ ਕੋਈ ਗੁਰੂ ਨਾਲ ਜੁੜੇ। ਤੇ ਦੇਖੋ ਨਾਲ ਦਵਾਈਆਂ ਦੀ ਸੇਵਾ ਵੀ ਕਰਦੇ। ਕਈ ਵਾਰ ਸਾਨੂੰ ਵੀ ਜਿਵੇਂ ਸਰੀਰ 'ਚ ਹੋ ਜਾਂਦਾ ਬਾਅਦ ਘਾਟ, ਫਿਰ ਅਸੀਂ ਫੋਨ ਲਾਉਣਾ ਕਿ ਬਾਬਾ ਜੀ ਥੋੜ੍ਹੀ ਜਿਹੀ ਆਹ ਦਿੱਕਤ ਹੈ, ਉਹਨਾਂ ਨੇ ਫੋਨ ਤੇ ਹੀ ਦੱਸ ਦੇਣਾ ਵੀ ਆਹ ਚੀਜ਼ ਦਾ ਪਰਹੇਜ਼ ਕਰ ਲਓ, ਆਹ ਚੀਜ਼ ਖਾ ਲਓ, ਠੀਕ ਹੋ ਜੂ, ਠੀਕ ਹੋ ਜਾਣਾ ਬਿਮਾਰੀ। ਦੇਖ ਲਓ, ਬਹੁਤ ਸੇਵਾਵਾਂ ਕੀਤੀਆਂ, ਬੜੇ ਪਰਉਪਕਾਰ ਕੀਤੇ, ਇਸੇ ਕਰਕੇ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਨੇ। ਤੇ ਸਭ ਤੋਂ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਗੁਰੂ ਗੁਰੂ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੇਵਾ ਕਰੋ, ਤੇ ਇਹੀ ਸੱਚੀ ਸ਼ਰਧਾਂਜਲੀ ਉਹਨਾਂ ਦੇ ਪ੍ਰਤੀ ਆਪਣੀ ਹੋਵੇਗੀ। ਆਹ ਧਾਰਨਾ ਪੜ੍ਹ ਕੇ ਅਗਲਾ ਪ੍ਰੋਗਰਾਮ ਪਿਆਰ ਦੇ ਨਾਲ ਸਰਵਣ ਕਰਨਾ ਜੀ। ਤੇ ਉਹਨਾਂ ਦੀ ਜਗ੍ਹਾ ਸਤਿਕਾਰਯੋਗ ਬਾਬਾ ਵਿੱਕੀ ਸਿੰਘ ਜੀ ਤੇ ਜਿਹੜੇ ਸੇਵਾਵਾਂ ਨਿਭਾ ਰਹੇ ਨੇ, ਵਾਹਿਗੁਰੂ ਮਿਹਰ ਕਰੇ ਇਹਨਾਂ ਨੂੰ ਜ਼ਿੰਮੇਵਾਰੀ ਨਿਭਾਉਣ ਦੀ ਸਮਤਾ ਬਖਸ਼ੇ। ਇਹਨਾਂ ਦੇ ਨਾਲ ਬਾਬਾ ਭੁਪਿੰਦਰ ਸਿੰਘ ਹੋਰੀ, ਇਹ ਵੀ ਬੜਾ ਸਾਥ ਇਹਨਾਂ ਨੇ ਮਹਾਂਪੁਰਖਾਂ ਦਾ ਦਿੱਤਾ, ਅੱਜ ਵੀ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ। ਤੇ ਹੋਰ ਬੇਅੰਤ ਮਹਾਂਪੁਰਖ ਜਿਹੜੇ ਹਾਜ਼ਰੀਆਂ ਲਾ ਕੇ ਗਏ ਨੇ ਤੇ ਹਾਜ਼ਰੀ ਲਾ ਰਹੇ ਨੇ, ਸਭ ਦਾ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮੁਆਫੀ ਤੇ ਆਹ ਧਾਰਨਾ ਪ੍ਰੇਮ ਦੇ ਨਾਲ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਪਿਆਰ ਦੇ ਨਾਲ ਸਰਵਣ ਕਰਨਾ ਜੀ। ਮਨਮੁਖ ਜਾਂਦੇ ਨੇ ਜੀ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ ਜਾਂਦੇ। ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ। ਗੁਰਮੁਖ ਲਾਹਾ ਲੈ ਗਏ।
ਮਨਮੁਖ ਜਨਮ ਗਵਾ ਕੇ ਗੁਰਮੁਖ ਲਾਹਾ ਲੈ ਗਏ।
ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ। ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।